ਡੇਟ ਆਫ ਬਰਥ ਦੱਸੋ ਜੀ।
ਮੇਰੀ ਹੈਗੀ ਹੈ ਜੀ ਪੰਦਰਾਂ ਗਿਆਰਾਂ ਬਾਨਵੇਂ।
ਠੀਕ ਹੈ ਜੀ। ਐਕਸ ਦਾ ਚੱਕਰ ਆ?
ਜਾਣੇ ਜਾਣੋ ਮੈਡਮ ਤੁਸੀਂ ਤਾਂ ਜੀ।
ਡੇਟ ਆਫ ਬਰਥ ਤੁਹਾਡਾ ਸਭ ਕੁਝ ਦੱਸ ਸਕਦਾ। ਤੁਹਾਡੀ ਐਕਸ ਤੁਹਾਨੂੰ ਛੱਡ ਕੇ ਚਲੀ ਗਈ?
ਮੈਮ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਜੀ।
ਹੋਇਆ ਇਸ ਤਰ੍ਹਾਂ?
ਹਾਂਜੀ ਹਾਂਜੀ ਮੈਡਮ।
ਤੁਹਾਡੀ ਐਕਸ ਵੀ ਤੁਹਾਨੂੰ ਬਹੁਤ ਮਿਸ ਕਰ ਰਹੀ ਆ ਤੇ ਉਹ ਤੁਹਾਡੇ ਕੋਲ ਵਾਪਿਸ ਆਣਾ ਚਾਹੁੰਦੀ ਆ।
ਮੈਡਮ, ਇਹ 'ਚ ਥੋੜ੍ਹੀ ਜਿਹੀ ਕਨਫਿਊਜ਼ਨ ਆ ਜੀ। ਉਹਨਾਂ ਦੇ ਜਾਣ ਤੋਂ ਬਾਅਦ ਵੀ ਇਹ ਇੱਕ ਮੇਰੀ ਕਲਾਸਮੇਟ ਆ ਵੀ, ਉਹਦੇ ਨਾਲ ਵੀ ਅਫੇਅਰ ਆ ਜੀ, ਅਤੇ ਉਹ ਨਹੀਂ ਹੋ ਸਕਦਾ ਜੀ ਠੀਕ ਉਹਦੇ ਨਾਲ?
ਨਹੀਂ, ਜਿਹੜਾ ਜਿਹੜਾ ਤੁਹਾਡਾ ਯੋਗ ਬੰਦਾ ਨਾ, ਉਹ ਤੁਹਾਡੀ ਐਕਸ ਨਾਲ ਹੀ ਬਣਦਾ। ਤੁਹਾਡੀ ਜਿਹੜੀ ਮੈਰਿਜ ਆ, ਉਹ ਤੁਹਾਡੀ ਐਕਸ ਨਾਲ ਹੀ ਹੋਣੀ ਹੈ ਤੇ ਉਹ ਤੁਹਾਡੇ ਕੋਲ ਵਾਪਿਸ ਆ ਰਹੀ ਆ।
ਅਤੇ ਜਿਹੜੀ ਕਲਾਸਮੇਟ ਆ ਜੀ ਹੁਣ?
ਉਹ ਤੁਹਾਡੀ ਜ਼ਿੰਦਗੀ ਚੋਂ ਚਲੀ ਜਾਏਗੀ।
ਆਟੋਮੈਟਿਕਲੀ ਚਲੀ ਜਾਏਗੀ ਜੀ?
ਆਟੋਮੈਟਿਕਲੀ ਚਲੀ ਜਾਏਗੀ, ਉਹ ਤਾਂ ਜਾਣ ਵਾਲੀ ਹੈ ਨੈਕਸਟ ਮੰਥ।
ਉਹ ਤਾਂ ਵਿਚਾਰੀ ਮੇਰਾ ਕਰਦੀ ਬਹੁਤ ਆ ਜੀ।
ਇਹ ਵੈਸੇ ਲੱਗਦਾ ਹੀ ਹੁੰਦਾ, ਪਰ ਤੁਹਾਡੀ ਜੋ ਡੇਟ ਆਫ ਬਰਥ ਕਹਿ ਰਹੀ ਹੈ, ਹੋਣਾ ਤਾਂ ਉਹੀ ਹੈ ਨਾ।
ਅੱਛਾ।
ਉਹ ਨੈਕਸਟ ਈਅਰ ਆ ਜਿਹੜੀ ਤੁਹਾਡੀ ਮੈਰਿਜ ਵੀ ਹੋਣ ਵਾਲੀ ਹੈ ਤੇ ਉਹ ਤੁਹਾਡੀ ਐਕਸ ਨਾਲ ਹੋਵੇਗੀ।
ਐਕਸ ਉਦੋਂ ਮੈਨੂੰ ਕਾਲ ਮੈਸੇਜ ਕੁਛ ਨਹੀਂ ਹੈਗਾ ਜੀ।
ਉਹ ਆਏਗੀ ਵਾਪਿਸ, ਪਰ ਇਹ ਤੁਹਾਨੂੰ ਛੱਡ ਕੇ ਜਾਣ ਵਾਲੀ ਹੈ।